ਇੱਕ ਵਾਰ ਮੈਂ ਨਿੱਕੀ ਹੁੰਦੀ ਬਾਪੂ ਜੀ ਨਾਲ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗਈ। ਮੈਨੂੰ ਉੱਥੇ ਜਾ ਕੇ ਬਹੁਤ ਵਧੀਆ ਲੱਗਿਆ। ਮੱਥਾ ਟੇਕਣ ਤੋਂ ਬਾਅਦ ਜਦੋਂ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਬਾਹਰ ਖੇਡਾਂ ਦੀਆਂ ਦੁਕਾਨਾਂ ਦੇਖੀਆਂ ਤਾਂ ਮੇਰਾ ਚਾਅ ਨਾ ਚੱਕਿਆ ਗਿਆ। ਜੀਅ ਕਰੇ ਸਾਰੀਆਂ ਹੀ ਦੁਕਾਨਾਂ ਖਰੀਦ ਲਵਾਂ, ਪਰ ਜਿਹੜੀ ਵੀ ਚੀਜ਼ ਨੂੰ ਹੱਥ ਲਗਾਇਆ ਕਰਾਂ, ਬਾਪੂ ਜੀ ਮਨ੍ਹਾ ਕਰ ਦਿਆ ਕਰਨ। ਕੋਈ ਚੀਜ਼ ਮਹਿੰਗੀ ਲੱਗੇ ਕਿਸੇ ਲਈ, ਬਾਪੂ ਜੀ ਨੂੰ ਲੱਗਦਾ ਹੋਣਾ ਘਰੇ ਦੂਜੇ ਭੈਣ ਭਾਈ ਵੀ ਲੜਨਗੇ। ਆਖਿਰ ਨੂੰ ਮੈਨੂੰ ਇੱਕ ਨਿੱਕਾ ਜਿਹਾ ਟੈਲੀਫੋਨ ਸੈੱਟ ਮਿਲ ਗਿਆ। ਉਸ ਸਮੇਂ ਘਰਾਂ ਵਿੱਚ ਟੈਲੀਫੋਨ ਨਹੀਂ ਹੁੰਦੇ ਸੀ। ਬਾਪੂ ਜੀ ਨੂੰ ਬਹੁਤ ਪਸੰਦ ਆਇਆ। ਦੁਕਾਨ ਤੋਂ ਖਰੀਦਦੇ ਸਾਰ ਹੀ ਬਾਪੂ ਜੀ ਨੇ ਉਹ ਲਿਫਾਫੇ ਵਿੱਚ ਪਾ ਕੇ ਆਪਦੇ ਕੋਲ ਚੱਕ ਲਿਆ। ਅਸੀਂ ਉੱਥੋਂ ਤੁਰ ਪਏ। ਸੜਕ 'ਤੇ ਜਾਂਦੇ ਮੇਰੀ ਨਿਗਾਹ ਸਿੱਧੀ ਲਿਫਾਫੇ ਵੱਲ। ਆਨੇ ਬਹਾਨੇ ਬਾਪੂ ਜੀ ਨੂੰ ਕਹੀ ਜਾਵਾਂ ਕਿ ਲਿਫਾਫਾ ਮੈਨੂੰ ਫੜਾ ਦੇਵੋ। ਬਾਪੂ ਜੀ ਵੀ ਮੇਰੇ ਤੋਂ ਜਾਣੀ ਜਾਣ ਸੀ। ਉਹ ਕਹਿੰਦੇ, ਪੁੱਤ ਭੱਜ ਚੱਲ, ਬੱਸ ਨਾ ਨਿਕਲ ਜਾਵੇ। ਚਲੋ ਜੀ, ਬੱਸ ਵੀ ਮਿਲ ਗਈ, ਸੀਟ 'ਤੇ ਬੈਠ ਗਏ। ਜਦੋਂ ਬਾਪੂ ਜੀ ਦੂਜੇ ਪਾਸੇ ਝਾਕਣ, ਮੈਂ ਹੌਲੀ ਜਿਹੇ ਦੇ ਲਿਫਾਫੇ ਵਿੱਚ ਦੇਖ ਲਿਆ ਕਰਾਂ। ਫਿਰ ਬਹਾਨੇ ਨਾਲ ਕਿਹਾ ਕਰਾਂ, ਬਾਪੂ ਜੀ ਆਪਾਂ ਟੈਲੀਫੋਨ ਦੇਖੀਏ, ਇਹਦੇ ਬਟਨ ਚੱਲਦੇ ਆ ਕਿ ਨਾ, ਤਾਰ ਕਿੱਡੀ ਕੁ ਲੰਬੀ ਹੈ। ਉਹ ਕਹਿੰਦੇ, ਘਰੇ ਜਾ ਕੇ ਦੇਖੀਂ ਪੁੱਤ, ਚੁੱਪ ਕਰਕੇ ਬੈਠ ਜਾ। ਮੈਨੂੰ ਚੁੱਪ ਕਰਾ ਦਿਆ ਕਰਨ। ਮੇਰੇ ਤੋਂ ਕਿੱਥੇ ਬੈਠਿਆ ਜਾਵੇ, ਕਦੇ ਇੱਧਰ ਪਾਸਾ ਮਾਰਾਂ, ਕਦੇ ਉੱਧਰ ਝਾਕਾਂ। ਮਸਾਂ ਕਿਤੇ ਜਾ ਕੇ ਘਰ ਆਇਆ। ਬਾਪੂ ਨੇ ਲਿਫਾਫਾ ਸਿੱਧਾ ਜਾ ਕੇ ਕਿੱਲੇ 'ਤੇ ਟੰਗ ਦਿੱਤਾ। ਟੈਲੀਫੋਨ ਮੰਗਣ ਦੀ ਮੇਰੇ ਵਿੱਚ ਹਿੰਮਤ ਨਾ ਹੋਵੇ। ਰੋਟੀ ਖਾਂਦੀ ਦੀ ਨਿਗਾਹ ਲਿਫਾਫੇ 'ਤੇ, ਉੱਪਰ ਦੀ ਬਾਪੂ ਜੀ ਵੀ ਅਖਬਾਰ ਪੜ੍ਹੀ ਜਾਣ। ਖਬਰਾਂ ਮੁੱਕਣ ਤਾਂ ਉਹਨਾਂ ਦਾ ਧਿਆਨ ਉੱਧਰ ਨੂੰ ਕਰਾਂ, ਪਰ ਉਹ ਵੀ ਟਸ ਤੋਂ ਮਸ ਨਾ ਹੋਣ, ਮੇਰੀ ਗੱਲ ਨਾ ਸਮਝਣ। ਹਾਏ ਰੱਬਾ, ਪਤਾ ਨਹੀਂ ਕਿੰਨੀ ਉਡੀਕ ਕਰਨ ਤੋਂ ਬਾਅਦ ਉਹ ਖੇਡ ਮੈਨੂੰ ਮਿਲੀ ਹੋਊ। ਫੇਰ ਘਰੇ ਹਦਾਇਤ ਮਿਲੀ ਕਿ ਬਾਹਰ ਗਲੀ ਦੇ ਜਵਾਕਾਂ ਕੋਲ ਨਹੀਂ ਜਾਣਾ, ਸੰਭਾਲ ਕੇ ਰੱਖਣੀ ਹੈ। ਇੰਨੀ ਖੁਸ਼ੀ ਮਿਲੀ ਉਹ ਖੇਡ ਦੇਖ ਦੇਖ ਕੇ ਹੀ। ਹੁਣ ਹੱਥਾਂ ਵਿੱਚ ਹਜ਼ਾਰਾਂ ਲੱਖਾਂ ਰੁਪਏ ਵਾਲੇ ਟੈਲੀਫੋਨ ਨੇ, ਪਰ ਉਹ ਖੁਸ਼ੀ ਨਹੀਂ ਮਿਲਦੀ ਜੋ ਬਚਪਨ ਦੀ ਇੱਕ ਖੇਡਾਂ ਨਾਲ ਮਿਲਦੀ ਸੀ।